ਮਜ਼੍ਹਬੀ ਸਿੱਖ ਵਾਲਮੀਕ ਸਮਾਜ ਜਿੰਦਾਬਾਦ।
ਅਤੇ ਸਾਡੇ ਵਿਰੁੱਧ ਜਿਹੜੇ ਆ ਚੱਲ ਰਹੇ ਆ, ਉਹ ਜਿਹੜੇ ਚੱਲ ਰਹੇ ਉਹਨਾਂ ਨੂੰ ਵੀ ਇਹ ਬੇਨਤੀ ਕਰਨਾ ਚਾਹ ਰਹੇ ਆ ਵੀ ਵਿਰੋਧਤਾ ਨਾ ਕਰੋ। ਅਸੀਂ ਕਿਸੇ ਤੋਂ ਖੋਇਆ ਨਹੀਂ, ਅਸੀਂ ਤੁਸੀਂ ਆਪਦੀ ਮੰਗ ਕਰ ਸਕਦੇ ਹੋ, ਇਹ ਤੇ ਵਿਰੋਧਤਾ ਨਾ ਨਾ ਕਰੋ।
ਬਾਬਾ ਸਾਹਿਬ ਤੇਰੀ ਸੋਚ ਤੇ
ਸਾਡਾ ਬੰਦ ਦਾ ਇਹ ਇੱਕੀ ਤਰੀਕ ਦਾ ਦਿੱਤਾ ਹੋਇਆ, ਅਸੀਂ ਬੰਦ ਬਿਲਕੁਲ ਵੀ ਨਹੀਂ ਹੋਣ ਦੇਣਾ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮਜ਼੍ਹਬੀ ਮਜ਼੍ਹਬੀ ਸਿੱਖ ਵਾਲਮੀਕ ਸਮਾਜ ਜਿੰਦਾਬਾਦ।
ਇਹ ਯੂਪੀ ਤੋਂ ਹੋਇਆ, ਉੱਥੋਂ ਆਇਆ ਇੱਕ ਚੰਦਰ ਸ਼ੇਖਰ ਜਿਹੜਾ ਜਿਤਾ ਕੇ ਭੇਜਿਆ ਆਜ਼ਾਦ, ਉਹ ਵੇਲੇ ਹੀ ਪੰਗੇ ਲੈ ਰਿਹਾ।
ਜਿਹੜੇ ਸਾਡਾ
ਉਹ ਅਸੀਂ ਜਿਤਾਇਆ, ਵਾਲਮੀਕ ਸਮਾਜ ਨੇ ਵੋਟਾਂ ਪਾਈਆਂ, ਮਜਬੀ ਭਾਈਚਾਰੇ ਨੇ ਵੋਟਾਂ ਪਾਈਆਂ ਤੈਨੂੰ, ਤੂੰ ਸਾਡੇ ਨਾਲ ਹੀ ਅੱਜ ਖਹਿ ਰਿਹਾ ਹੈ। ਉਹ ਕਹਿੰਦੇ ਨੇ ਜਿਹੜਾ ਸਾਡੇ ਨਾਲ ਖਊ ਉਹਦਾ ਕੱਖ ਨਾ ਰਹੂ।
ਸੁਪਰੀਮ ਕੋਰਟ ਦਾ ਫੈਸਲਾ ਸਿਰ ਮੱਥੇ,
ਸਿਰ ਮੱਥੇ, ਸਿਰ ਮੱਥੇ,
ਸੁਪਰੀਮ ਕੋਰਟ ਦਾ ਫੈਸਲਾ ਸਿਰ ਮੱਥੇ।
ਸਿਰ ਮੱਥੇ, ਸਿਰ ਮੱਥੇ।
ਜੀ।
ਅਸੀਂ ਫਿਰ ਵੀ ਹੁਣ ਬੇਨਤੀ ਕਰ ਰਹੇ ਹਾਂ ਵੀ ਸਾਡੇ ਨਾਲ ਮੱਥਾ ਨਾ ਲਾਓ।
ਠੀਕ। ਕੀ ਨਾਂ ਤੁਹਾਡਾ?
ਮੇਰਾ ਨਾਮ, ਮੈਂ ਵਾਲਮੀਕੀ ਸਮਾਜ ਤੋਂ ਹਾਂ, ਅਸ਼ੋਕ ਨਾਗਵੰਸ਼ੀ ਮੇਰਾ ਨਾਂ ਹੈ।
ਜੀ, ਕੀ ਮਾਮਲਾ ਕੀ ਹੈ ਸਰ?
ਅੱਜ ਮਾਮਲਾ ਇਹ ਹੈ, ਜਿਹੜਾ ਇੱਕ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਸਾਨੂੰ ਬਾਰਾਂ ਪਰਸੈਂਟ ਆਰਕਸ਼ਣ ਬਖਸ਼ਿਆ ਹੈ, ਉਸ ਦੇ ਵਿਰੋਧ ਜਿਹੜੇ ਦੂਸਰੀ ਪਾਰਟੀ ਹੈ ਉਹ ਵਿਰੋਧ ਕਰ ਰਹੀ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਬਹੁਤ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਜਿਹੜਾ ਪੰਜਾਹ ਪਰਸੈਂਟ ਤੋਂ ਅੰਡਰ ਆਰਕਸ਼ਣ ਬਾਰਾਂ ਪਰਸੈਂਟ ਸਾਨੂੰ ਜਿਹੜਾ ਰਿਜ਼ਰਵੇਸ਼ਨ ਦਿੱਤਾ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਆਏ ਹਾਂ ਔਰ ਇਹ ਮੰਗ ਕਰਨ ਵਾਸਤੇ ਆਏ ਹਾਂ ਨਰਿੰਦਰ ਮੋਦੀ ਜੀ ਤੋਂ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਵੀ ਪੰਜਾਬ ਦੇ ਵਿੱਚ ਜਲਦ ਤੋਂ ਜਲਦ ਇਹਨੂੰ ਬੜੀ ਜ਼ੋਰ ਸ਼ੋਰ ਦੇ ਨਾਲ ਲਾਗੂ ਕਰਨ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ ਤੇ ਇਹਦਾ ਨਰਿੰਦਰ ਮੋਦੀ ਜੀ ਦਾ ਕਿ ਸਾਨੂੰ ਬਾਰਾਂ ਪਰਸੈਂਟ ਆਰਕਸ਼ਣ ਦਿੱਤਾ। ਹੁਣ ਅਸੀਂ ਡੀਸੀ ਸਾਹਿਬ ਦੇ ਮੰਗ ਪੱਤਰ ਦੇਣ ਆਏ ਹਾਂ ਕਿ ਪੰਜਾਬ ਦੇ ਵਿੱਚ ਜਲਦ ਤੋਂ ਜਲਦ ਲਾਗੂ ਕੀਤਾ ਜਾਏ।
ਜੀ।
ਧੰਨਵਾਦ।
ਜੀ ਸਰ, ਕੀ ਕਹੋਗੇ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਮੈਂ ਇਹ ਕਹਿਣਾ ਚਾਹ ਰਿਹਾ, ਜੋ ਮਾਨਯੋਗ ਸੁਪਰੀਮ ਕੋਰਟ ਨੇ ਸੱਤ ਜੱਜਾਂ ਦਾ ਫੈਸਲਾ ਸੁਣਾਇਆ ਹੈ, ਉਹ ਬੜੇ ਚਿਰ ਤੋਂ ਲੱਗੇ ਹੋਏ ਸੀ, ਪੂਰਾ ਹੀ ਹਿੰਦੁਸਤਾਨ ਉਹਨਾਂ ਦੇ ਨਾਲ ਸਮਰਥਨ ਦੇ ਰਿਹਾ ਸੀ, ਜੋ ਕਿ ਅੱਜ ਵਾਲਮੀਕੀ ਸਮਾਜ ਜਿਹੜਾ ਹੈ ਤੇ ਮਜਬੀ ਵਾਲਮੀਕੀ ਮਜਬੀ ਸਮਾਜ ਅਤੇ ਅਸੀਂ ਸਾਰੇ ਇਕੱਠੇ ਹਾਂ, ਜੋ ਕਿ ਬੜੇ ਚਿਰਾਂ ਤੋਂ ਇਸ ਦੀ ਉਡੀਕ ਕਰ ਰਹੇ ਸੀ। ਵੈਸੇ ਪੰਜਾਬ 'ਚ ਤਾਂ ਪਹਿਲਾਂ ਲਾਗੂ ਹੈ, ਇਹਦੇ 'ਚ ਕੋਈ ਉਹ ਨਹੀਂ, ਤੇ ਹਰਿਆਣੇ 'ਚ ਵੀ ਲਾਗੂ ਕਰਤਾ, ਜਿਹੜੀ ਸਰਕਾਰ ਬੈਠੀ ਹੈ ਉੱਥੇ ਮੌਜੂਦਾ ਉਹਨੇ ਵੀ ਲਾਗੂ ਕਰਤਾ। ਅਸੀਂ ਇਹ ਕਹਿਣਾ ਚਾਹ ਰਹੇ ਹਾਂ ਵੀ ਜਲਦ ਤੋਂ ਜਲਦ ਹੋਰ ਵੀ ਜਿਹੜੇ ਸ਼ਹਿਰ ਭਾਰਤ ਦੇ ਹੈਗੇ ਹਨ, ਉਹ ਇਸ ਤੋਂ ਵੰਚਿਤ ਨੇ, ਉਹਨਾਂ 'ਚ ਵੀ ਲਾਗੂ ਕੀਤਾ ਜਾਵੇ। ਅਤੇ ਸਰਕਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਮਾਨਯੋਗ ਸੁਪਰੀਮ ਕੋਰਟ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਸਾਡੇ ਵਿਰੁੱਧ ਜਿਹੜੇ ਆ ਚੱਲ ਰਹੇ ਆ, ਉਹ ਜਿਹੜੇ ਚੱਲ ਰਹੇ ਉਹਨਾਂ ਨੂੰ ਵੀ ਇਹ ਬੇਨਤੀ ਕਰਨਾ ਚਾਹ ਰਹੇ ਹਾਂ ਵੀ ਵਿਰੋਧਤਾ ਨਾ ਕਰੋ। ਅਸੀਂ ਕਿਸੇ ਤੋਂ ਖੋਇਆ ਨਹੀਂ, ਅਸੀਂ ਤੁਸੀਂ ਆਪਦੀ ਮੰਗ ਕਰ ਸਕਦੇ ਹੋ, ਇਹਦੇ ਵਿਰੋਧਤਾ ਨਾ ਨਾ ਕਰੋ।
ਜੀ।
ਸਾਡਾ ਬੰਦ ਦਾ ਇਹ ਇੱਕੀ ਤਰੀਕ ਦਾ ਦਿੱਤਾ ਹੋਇਆ, ਅਸੀਂ ਬੰਦ ਬਿਲਕੁਲ ਵੀ ਨਹੀਂ ਹੋਣ ਦੇਣਾ। ਇਸ ਦਾ ਅਸੀਂ ਵਿਰੋਧ ਕਰ ਰਹੇ ਹਾਂ।
ਬੰਦ ਕਿਹਨਾਂ ਵੱਲੋਂ? ਬੰਦ ਜਿਹੜਾ ਐਲਾਨ ਕੀਤਾ ਗਿਆ, ਭਾਰਤ ਬੰਦ, ਕਿਹਦੇ ਵੱਲੋਂ ਕੀਤਾ ਗਿਆ ਹੈ?
ਇਹ ਯੂਪੀ ਤੋਂ ਹੋਇਆ, ਉੱਥੋਂ ਆਇਆ ਇੱਕ ਚੰਦਰ ਸ਼ੇਖਰ ਜਿਹੜਾ ਜਿਤਾ ਕੇ ਭੇਜਿਆ ਆਜ਼ਾਦ, ਉਹ ਵੇਲੇ ਹੀ ਪੰਗੇ ਲੈ ਰਿਹਾ।
ਜਿਹੜੇ ਸਾਡਾ
ਉਹ ਅਸੀਂ ਜਿਤਾਇਆ, ਵਾਲਮੀਕ ਸਮਾਜ ਨੇ ਵੋਟਾਂ ਪਾਈਆਂ, ਮਜਬੀ ਭਾਈਚਾਰੇ ਨੇ ਵੋਟਾਂ ਪਾਈਆਂ ਤੈਨੂੰ, ਤੂੰ ਸਾਡੇ ਨਾਲ ਹੀ ਅੱਜ ਖਹਿ ਰਿਹਾ ਹੈ। ਉਹ ਕਹਿੰਦੇ ਨੇ ਜਿਹੜਾ ਸਾਡੇ ਨਾਲ ਖਊ ਉਹਦਾ ਕੱਖ ਨਾ ਰਹੂ।
ਜੀ।
ਅਸੀਂ ਫਿਰ ਵੀ ਹੁਣ ਬੇਨਤੀ ਕਰ ਰਹੇ ਹਾਂ ਵੀ ਸਾਡੇ ਨਾਲ ਮੱਥਾ ਨਾ ਲਾਓ।
ਜੀ।
ਸਵੇਰੇ ਉੱਠਦੇ ਆ, ਇੰਨਾ ਮਾੜਾ ਕੰਮ ਕਰਦੇ ਆ, ਕਿੰਨੇ ਸਾਲ ਹੋ ਗਏ ਆ, ਮਸਾਂ ਕਿਤੇ ਜਾ ਕੇ ਕੋਈ ਪਿੱਛਾ ਛੁੱਟਿਆ, ਮੇਲੇ ਦੇ ਕੰਮ ਤੋਂ ਪਿੱਛਾ ਛੁੱਟਿਆ। ਅੱਜ ਸਾਡੇ ਬੱਚੇ ਪੜ੍ਹੇ ਲਿਖੇ ਆ, ਪੜ੍ਹ ਲਿਖ ਕੇ ਅੱਗੇ ਆ ਰਹੇ ਆ, ਅਸੀਂ ਪੜ੍ਹਾ ਰਹੇ ਹਾਂ ਮਿਹਨਤਾਂ। ਦਸ ਦਸ ਹਜ਼ਾਰ 'ਚ ਮੁਲਾਜ਼ਮ ਲੱਗੇ ਹੋਏ ਆ ਸਾਡੇ, ਕੱਚੇ ਮੁਲਾਜ਼ਮ, ਜੋ ਕਿ ਵਿਚਾਰੇ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਆ। ਇਸੇ ਕਰਕੇ ਪੜ੍ਹਾ ਰਹੇ ਵੀ ਕੱਲ੍ਹ ਨੂੰ ਸਾਡੇ ਬੱਚੇ ਵੱਡੇ ਹੋ ਕੇ ਕੋਈ ਸੀਟਾਂ 'ਤੇ ਆਉਣਗੇ ਤੇ ਜਿਹੜੀਆਂ ਸਾਡੀਆਂ ਸੀਟਾਂ ਬੜੀਆਂ ਖਾਲੀਆਂ ਪਈਆਂ ਨੇ, ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀਆਂ ਸਾਡੀਆਂ ਸੀਟਾਂ ਖਾਲੀ ਪਈਆਂ ਨੇ ਵਾਲਮੀਕੀ ਸਮਾਜ ਦੀਆਂ, ਜੋ ਮਜਬੀ ਭਾਈਚਾਰੇ ਦੀਆਂ, ਉਹਨਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ। ਹਾਂਜੀ, ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਡਾਕਟਰ ਕੁਲਦੀਪ ਸਿੰਘ ਰੰਗਰੇਟਾ।
ਜੀ ਸਰ, ਕੀ ਅੱਜ ਤੁਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ, ਕਿਸ ਤਰ੍ਹਾਂ ਦਾ ਮੰਗ ਪੱਤਰ ਹੈ?
ਮੰਗ ਪੱਤਰ ਦਰਅਸਲ ਆਪਣਾ ਹੱਕ ਮੰਗਣਾ ਜਿਹੜਾ ਉਹ ਕੋਈ ਗੁਨਾਹ ਨਹੀਂ ਹੈ। ਸਾਡਾ ਜਿਹੜਾ ਸਮਾਜ ਹੈ ਮਜ਼੍ਹਬੀ ਸਿੱਖ ਵਾਲਮੀਕੀ, ਅਸੀਂ ਦੂਸਰੇ ਜਿਹੜੇ ਸ਼ਡਿਊਲ ਕਾਸਟ ਬਰਾਦਰੀਆਂ ਉਹਨਾਂ ਨਾਲੋਂ ਕਾਫੀ ਪਿਛੜੇ ਹੋਏ ਹਾਂ ਔਰ ਕਾਫੀ ਪਿਛੜੇ ਹੋਏ ਹੋਣ ਦੇ ਨਾਤੇ ਸਾਨੂੰ ਉੱਨੀ ਸੌ ਪਚੱਤਰ ਤੋਂ ਪੰਜਾਬ ਸਰਕਾਰ ਨੇ ਜਿਹੜਾ ਕੋਟੇ 'ਚ ਕੋਟਾ ਦਿੱਤਾ ਹੋਇਆ, ਜੋ ਪੱਚੀ ਪਰਸੈਂਟ ਸਾਨੂੰ ਕੋਟਾ ਮਿਲਦਾ ਸੀ, ਉਹਦੇ 'ਚੋਂ ਸਾਢੇ ਬਾਰਾਂ ਪਰਸੈਂਟ ਸਾਡੀ ਬਰਾਦਰੀ ਮਜ਼੍ਹਬੀ ਵਾਲ ਵਾਲਮੀਕੀ ਸਮਾਜ ਨੂੰ ਸਾਨੂੰ ਮਿਲਦਾ ਔਰ ਸਾਢੇ ਬਾਰਾਂ ਦੂਸਰੇ ਸਮਾਜ ਨੂੰ ਮਿਲਦਾ ਹੈ। ਉਹ ਉਹ ਹੁਣ ਜਿਹੜਾ ਉਹ ਫੈਸਲਾ ਹੁਣ ਲੇਟੈਸਟ ਫੈਸਲਾ ਇੱਕ ਅਗਸਤ ਨੂੰ ਸੁਪਰੀਮ ਕੋਰਟ ਨੇ ਦਿੱਤਾ ਔਰ ਉਹ ਸੱਤ ਜੱਜਾਂ ਦੇ ਫੈਸਲਾ ਜੋ ਹੋਇਆ ਉਹ ਬਹੁਤ ਵਧੀਆ ਫੈਸਲਾ। ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਫੈਸਲਾ ਦਿੱਤਾ। ਅਸੀਂ ਬਹੁਤ ਹੀ ਪਛੜੇ ਹੋਏ ਲੋਕ ਸੀ, ਸਾਡੇ ਬੱਚੇ ਨੌਕਰੀਆਂ 'ਚ ਬਹੁਤ ਘੱਟ ਨੇ, ਅੱਜ ਵੀ ਬੈਕਲੌਗ ਖਾਲੀ ਪਿਆ ਸਾਰਾ ਸਾਡਾ। ਤੇ ਉਹ ਜਿਹੜੇ ਕੁਝ ਲੋਕ ਜਿਨ੍ਹਾਂ ਨੂੰ ਇਤਰਾਜ਼ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਪੰਜਾਬ ਦੇ ਵਿੱਚ ਸ਼ਡਿਊਲ ਕਾਸਟ ਲੋਕਾਂ ਦੀ ਆਬਾਦੀ ਹੈ ਉਹ ਲਗਭਗ ਸੈਂਤੀ ਪਰਸੈਂਟ ਹੈ, ਤਾਂ ਰਿਜ਼ਰਵੇਸ਼ਨ ਸਿਰਫ ਪੱਚੀ ਪਰਸੈਂਟ ਦੇ ਰਹੀ ਹੈ ਸਰਕਾਰ। ਜੇ ਉਹਨਾਂ ਨੇ ਸੰਘਰਸ਼ ਹੀ ਕਰਨਾ ਤਾਂ ਸਰਕਾਰ ਕੋਲੋਂ ਮੰਗੋ ਵੀ ਸਾਡੀ ਰਿਜ਼ਰਵੇਸ਼ਨ ਜਿਹੜੀ ਆ ਉਹ ਸੈਂਤੀ ਪਰਸੈਂਟ ਕਰ ਦਿੱਤੀ ਜਾਵੇ, ਨਾ ਉਹ ਸਾਡੇ ਨਾਲ ਲੜਨ, ਅਸੀਂ ਤਾਂ ਆਪਣਾ ਹੱਕ ਲਿਆ।
ਔਰ ਸਾਡਾ ਸਮਾਜ ਵੀ, ਅਸੀਂ ਬਹੁਤ ਪਛੜੇ ਹੋਏ ਹਾਂ, ਸਾਡੇ ਬੱਚੇ ਪੜ੍ਹਾਈ 'ਚ ਵੀ ਪਿੱਛੇ ਆ, ਅਸੀਂ ਜ਼ਿਆਦਾ ਵਧੀਆ ਸਕੂਲਾਂ 'ਚ ਨਹੀਂ ਪੜ੍ਹਾ ਸਕਦੇ। ਔਰ ਸਾਨੂੰ ਸਰਕਾਰ ਵੱਲੋਂ ਜੇ ਇਹ ਇੰਨੀ ਕੁ ਉਪਰਾਲਾ ਹੋਇਆ, ਸੁਪਰੀਮ ਕੋਰਟ ਨੇ ਸਾਡੇ ਤੇ ਮਿਹਰ ਕੀਤੀ ਆ, ਤਾਂ ਇਹ ਸਾਡੇ ਤਾਂ ਲਗਾਤਾਰ ਚਾਲੂ ਆ, ਪਹਿਲਾਂ ਵੀ ਚਾਲੂ ਪੰਜਾਬ ਵਿੱਚ, ਤਾਂ ਕੋਈ ਇਹੋ ਜਿਹੀ ਗੱਲ ਨਹੀਂ ਆ। ਤੇ ਅਸੀਂ ਚਾਹੁੰਦੇ ਆ ਵੀ ਆਪਸ ਵਿੱਚ ਨਾ ਲੜੋ, ਸਰਕਾਰ ਤੋਂ ਮੰਗ ਕਰੋ, ਰਿਜ਼ਰਵੇਸ਼ਨ ਪੱਚੀ ਦੀ ਬਜਾਏ ਸੈਂਤੀ ਪਰਸੈਂਟ ਮੰਗ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਸਰਕਾਰ ਤੁਹਾਨੂੰ ਦੇ ਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੀ।
ਤਾਂ ਅਸੀਂ ਜਿਹੜਾ ਭਾਰਤ ਬੰਦ ਕੀਤਾ ਇੱਕੀ ਤਰੀਕ ਦਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਇਹਨਾਂ ਨੇ ਬਹੁਤ ਗਲਤ ਫੈਸਲਾ ਲਿਆ, ਜਿਹਨੇ ਵੀ ਲਿਆ, ਲੀਡਰਾਂ ਨੇ ਲਿਆ ਜਾਂ ਲੋਕਾਂ ਨੂੰ ਐਵੇਂ ਗੁੰਮਰਾਹ ਕਰਕੇ ਲਿਆ। ਅਸੀਂ ਬੰਦ ਦੀ ਜਿਹੜੀ ਆ ਨਿਖੇਧੀ ਕਰਦੇ ਹਾਂ। ਸਾਡੀ ਕਮਿਊਨਿਟੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਅਸੀਂ ਬੰਦ ਵਿੱਚ ਸ਼ਾਮਲ ਨਹੀਂ ਹੋਵਾਂਗੇ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਬੰਦ ਹੈ ਇਹ ਗੈਰ ਲੋਕਤਾਂਤਰਿਕ ਹੈ, ਇਹ ਬੰਦ ਜਿਹੜਾ ਨਹੀਂ ਹੋਣਾ ਚਾਹੀਦਾ। ਸਰਕਾਰ ਜਿਹੜੀ ਆ ਪੂਰੀ ਕੋਸ਼ਿਸ਼ ਕਰੇ, ਡਿਸਪਲਿਨ ਦੇ ਨਾਲ ਚੱਲੇ ਔਰ ਬੰਦ ਜਿਹੜਾ ਉਹਨੂੰ ਨਾਕਾਮ ਕਰੇ। ਬੰਦ ਦਾ ਕੋਈ ਫਾਇਦਾ ਨਹੀਂ, ਸਾਡਾ ਸਮਾਜ ਕੋਈ ਵੀ ਇਸ ਬੰਦ ਵਿੱਚ ਸ਼ਾਮਲ ਨਹੀਂ ਹੈ।
ਕੇਸ ਕੀਤਾ ਗਿਆ ਸੀ ਇੱਕ ਕਹਿੰਦੇ ਦੋ ਹਜ਼ਾਰ ਛੇ ਦੇ ਵਿੱਚ, ਇਹ ਉਸ ਚੀਜ਼ ਦਾ ਫੈਸਲਾ ਹੈ?
ਇਹ ਇਹ ਉਸ ਦਾ ਹੀ ਫੈਸਲਾ ਜੀ। ਇਸ ਤੋਂ ਪਹਿਲਾਂ ਇਹਨਾਂ ਨੇ ਕੁਝ ਦੂਜੇ ਸਾਡੇ ਭਰਾਵਾਂ ਨੇ ਕੇਸ ਕੀਤਾ ਸੀ ਹਾਈ ਕੋਰਟ 'ਚ, ਸਾਨੂੰ ਉਹਦਾ ਪਤਾ ਨਹੀਂ ਚੱਲ ਸਕਿਆ, ਇਹਨਾਂ ਨੇ ਜਲਦੀ ਜਲਦੀ ਕਾਹਲ 'ਚ ਸਾਨੂੰ ਹਰਾਤਾ। ਫਿਰ ਅਸੀਂ ਤਾਂ ਦੇਖੋ ਹੁਣ ਅਸੀਂ ਤਾਂ ਆਪਣੀ ਮੰਗ ਰੱਖਣੀ ਆ। ਅਸੀਂ ਮਾਨਯੋਗ ਸੁਪਰੀਮ ਕੋਰਟ ਵਿੱਚ ਗਏ, ਅਸੀਂ ਬੜੇ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ, ਅਸੀਂ ਫਿਰ ਵੀ ਸੌ ਸੌ ਦੋ ਦੋ ਸੌ ਰੁਪਏ ਇਕੱਠੇ ਕਰਕੇ ਅਸੀਂ ਆਪਣੇ ਜਿਹੜੇ ਜੱਜ ਸੀ, ਜਿਹੜੇ ਸਾਡੇ ਵਕੀਲ ਸੀ, ਉਹਨਾਂ ਦੀ ਅਸੀਂ ਫੀਸ ਜਿਹੜੀ ਅਦਾ ਕੀਤੀ ਬੜੀ ਮੁਸ਼ਕਲ ਦੇ ਨਾਲ। ਇਹ ਤਾਂ ਹੈ ਚਲੋ ਕੁਦਰਤ ਨੇ ਵੀ ਸਾਡਾ ਸਾਥ ਦਿੱਤਾ, ਕੁਛ ਅਸੀਂ ਗਰੀਬ ਸੀ ਔਰ ਸਾਡੀ ਉੱਪਰ ਵਾਲੇ ਨੇ ਵੀ ਸੁਣੀ। ਮਾਨਯੋਗ ਸੱਤ ਜੱਜਾਂ ਦੇ ਜਿਹੜਾ ਸੀ ਉਹਨਾਂ ਦੇ ਬੈਂਚ ਨੇ ਜਿਹੜਾ ਸੀ ਸਾਡੇ ਹੱਕ 'ਚ ਫੈਸਲਾ ਸੁਣਾਇਆ ਵੀ ਜਿਹੜਾ ਇਹ ਡਿਪਰੈਸਿਡ ਕਲਾਸਿਸ ਨੇ, ਬਹੁਤ ਪਛੜੇ ਹੋਏ ਨੇ ਸਾਡੇ ਕੌਮ ਜਿਹੜੀ ਵਾਲਮੀਕੀ ਮਜ਼੍ਹਬੀ ਸਿੱਖ, ਅਸੀਂ ਕਾਫੀ ਜ਼ਿਆਦਾ ਪਛੜੇ ਹੋਏ ਪੜ੍ਹਾਈ 'ਚ ਵੀ ਔਰ ਨੌਕਰੀਆਂ 'ਚ ਵੀ। ਅਸੀਂ ਤਾਂ ਸਰਕਾਰ ਨੂੰ ਇਹ ਵੀ ਹੁਣ ਮੰਗ ਕਰਦੇ ਹਾਂ ਕਿ ਜਿਹੜਾ ਬੈਕਲੌਗ ਰਹਿ ਗਿਆ ਸਾਡੀਆਂ ਕੌਮਾਂ ਦਾ, ਉਹਨੂੰ ਬੈਕਲੌਗ ਨੂੰ ਪੂਰਾ ਕਰਕੇ ਸਾਡੇ ਬੱਚੇ ਜਿਹੜੇ ਵਿਚਾਰੇ ਬੇਰੋਜ਼ਗਾਰ ਫਿਰਦੇ ਨੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਜੀ ਸਰ, ਜਿਹੜਾ ਫੈਸਲਾ ਆਇਆ ਹੈ ਉਹਦੇ ਕੀ ਕੀ ਫਾਇਦੇ ਨੇ, ਕੀ ਚੀਜ਼ ਹੈ, ਮਾੜਾ ਜਿਹਾ ਵਿਸਤਾਰ ਨਾਲ ਦੱਸੋ।
ਮੇਰਾ ਨਾਮ ਕੁਲਦੀਪ ਸਿੰਘ ਸੱਭਰਵਾਲ ਹੈ ਜੀ। ਮਜਬੀ ਸਿੱਖ ਵਾਲਮੀਕ ਸਮਾਜ ਤੋਂ ਮੈਂ ਬੱਚਾ ਔਰ ਸਿਪਾਹੀ ਹਾਂ ਇਸ ਕੌਮ ਦਾ। ਇਹ ਜਿਹੜਾ ਸਭ ਤੋਂ ਪਹਿਲਾਂ ਤਾਂ ਜੀ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਝੋਲੀ ਦੇ ਵਿੱਚ ਖੈਰ ਪਾਈ ਔਰ ਸਾਡਾ ਜਿਹੜਾ ਮਜਬੀ ਸਿੱਖ ਵਾਲਮੀਕ ਸਮਾਜ ਦੇ ਫੈਸਲੇ ਨੂੰ ਮਤਲਬ ਹੈ ਉਹ ਏਕਾ ਕੀਤਾ ਹੈ। ਸਾਡੇ ਝੋਲੀ ਦੇ ਵਿੱਚ ਇੱਕ ਫੈਸਲਾ ਆਇਆ ਹੈ ਔਰ ਇਹਦਾ ਜਿਹੜਾ ਫਾਇਦਾ ਹੈ ਕੋਟੇ 'ਚੋਂ ਕੋਟਾ ਹੈ। ਪਹਿਲੋਂ ਸਾਨੂੰ ਪੱਚੀ ਪਰਸੈਂਟ ਮਿਲਦਾ ਸੀ, ਅੱਜ ਸਾਨੂੰ ਸਾਢੇ ਬਾਰਾਂ ਪਰਸੈਂਟ ਕੋਟੇ ਦੇ ਵਿੱਚ ਜਿਹੜਾ ਹੈ ਸਾਨੂੰ ਕਰ ਦਿੱਤਾ ਗਿਆ। ਉਹਦਾ ਬੈਨੀਫਿਟ ਇਹ ਹੈ ਕਿ ਜਿਹੜੀਆਂ ਸਾਡੀਆਂ ਸਾਡੀ ਕੌਮ ਦੇ ਜਿਹੜੇ ਬੱਚੇ ਨੇ, ਜਿਹੜਾ ਆਪਦੀ ਵਿੱਦਿਆ ਨੂੰ ਪੂਰੀ ਕਰ ਚੁੱਕੇ ਨੇ, ਜੇਕਰ ਉਹਨਾਂ ਨੇ ਪੰਜਾਬ ਸਰਕਾਰ ਤੋਂ ਨੌਕਰੀਆਂ ਦੀ ਮੰਗ ਕਰਨੀ ਹੈ ਤਾਂ ਉਹਦੇ ਵਿੱਚ ਇਹਨਾਂ ਨੂੰ ਬੈਨੀਫਿਟ ਹੋਏਗਾ। ਸਾਢੇ ਬਾਰਾਂ ਪਰਸੈਂਟ ਦੇ ਕੋਟੇ ਤੇ ਸਾਨੂੰ ਜਿਹੜਾ ਹੈ ਪਹਿਲ ਹੋਏਗੀ ਨੌਕਰੀਆਂ ਦੇ ਵਿੱਚ, ਔਰ ਜਿਹੜੀਆਂ ਬੈਕਲੌਗ ਦੀਆਂ ਜਾਂ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ ਮਜਬੀ ਸਿੱਖ ਵਾਲਮੀਕ ਸਮਾਜ ਦੀਆਂ, ਉਹ ਸਾਨੂੰ ਮਿਲ ਸਕਣਗੀਆਂ ਔਰ ਸਾਡੇ ਬੱਚੇ ਜਿਹੜੇ ਨੇ ਉਹ ਬੇਰੁਜ਼ਗਾਰੀ ਨੂੰ ਜਿਹੜਾ ਹੈ ਉਹ ਬੇਰੁਜ਼ਗਾਰੀ ਦੂਰ ਹੋਏਗੀ ਸਾਡੇ ਬੱਚਿਆਂ ਦੀ।
ਜੀ, ਉਹ ਦੂਜੇ ਉਹਨਾਂ ਨੂੰ ਕੀ ਇਤਰਾਜ਼ ਹੈ, ਭਾਰਤ ਬੰਦ ਕਿਉਂ ਐਲਾਨ ਕਰਦੇ ਨੇ ਉਹ?
ਦੇਖੋ ਜੀ, ਜਦੋਂ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਸਾਡੇ ਵੱਲੋਂ ਭਾਵੇਂ ਸੈਂਤੀ ਪਰਸੈਂਟ ਕੋਟਾ ਲੈ ਲੈਣ, ਜੇ ਸਾਨੂੰ ਅੱਜ ਕੋਟਾ ਮਿਲਿਆ ਤਾਂ ਉਹਨਾਂ ਨੂੰ ਕੀ ਪੀੜ ਹੈ?
ਗੱਲ ਤਾਂ ਇਹ ਹੈ ਨਾ, ਕਿਉਂਕਿ ਅਸੀਂ ਕਿਸੇ ਦੀ ਰੋਟੀ ਦੇ ਅਸੀਂ ਕਿਸੇ ਦੀ ਥਾਲੀ ਦੇ ਵਿੱਚ ਪਈ ਰੋਟੀ ਨਹੀਂ ਚੁੱਕਦੇ, ਪਰ ਸਾਡੇ ਬੱਚਿਆਂ ਦੇ ਹੱਥੋਂ ਰੋਟੀ ਕਿਉਂ ਖੋਹ ਰਹੇ ਨੇ?
ਹੂੰ
ਇਸ ਕਰਕੇ ਸ- ਅਸੀਂ ਜਿਹੜਾ ਕੱਲ ਭਾਰਤ ਬੰਦ ਹੋ ਰਿਹਾ, ਉਹਦੀ ਵਿਰੋਧਤਾ ਕਰਦੇ ਹਾਂ, ਉਹਦੀ ਨਿਖੇਧੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਫੈਸਲਿਆਂ ਨੂੰ ਤੁਸੀਂ ਵੀ ਜਿਹੜਾ ਹੈ ਨਿਖੇਧੀ ਕਰੋ ਔਰ ਜਿਹੜੇ ਅ, ਮਤਲਬ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਦੁਕਾਨਦਾਰ ਦੁਕਾਨਾਂ ਖੋਲ੍ਹਣਗੇ ਔਰ ਆਪਣਾ ਜਿਹੜਾ ਹੈ ਵਸਤੂਆਂ ਵੇਚਣਗੇ ਔਰ ਸਾਡਾ ਸਮਾਜ ਉਹਨਾਂ ਦੇ ਨਾਲ ਖੜੇਗਾ।
ਜੀ, ਕੋਈ ਨੁਕਸਾਨ ਵੀ ਹੋ ਸਕਦਾ ਇਸ ਚੀਜ਼ ਦਾ, ਮੰਨ ਲਓ ਜਿਵੇਂ?
ਦੇਖੋ, ਅਸੀਂ ਸ਼ਾਂਤੀ ਦੇ ਪੁਜਾਰੀ ਆ, ਅਸੀਂ ਬਾਬਾ ਸਾਹਿਬ ਦੇ ਬੱਚੇ ਆ। ਅਸੀਂ ਚਾਹੁੰਦੇ ਆ ਕਿ ਕਿਸੇ ਤਰ੍ਹਾਂ ਦਾ ਜਿਹੜਾ ਹੈ ਉਹ ਕਾਨੂੰਨ ਨੂੰ ਆਪਦੇ ਹੱਥ ਵਿੱਚ ਨਾ ਤਾਂ ਉਹ ਲੈਣ, ਨਾ ਅਸੀਂ ਲਈਏ। ਅਸੀਂ ਅੱਜ ਤੱਕ ਸ਼ਾਂਤੀ ਨਾਲ ਚੱਲੇ ਆ, ਸ਼ਾਂਤੀ ਨਾਲ ਹੀ ਚੱਲਣਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨ ਆਏ ਆ, ਅਪੀਲ ਕਰਨ ਆਏ ਆ ਡੀਸੀ ਮੈਡਮ ਦੇ ਕੋਲ ਕਿ ਅਸੀਂ ਭਾਰਤ ਬੰਦ ਦੇ ਅ, ਨਿਖੇਧੀ ਕਰਦੇ ਆ, ਇਹਦੇ ਵਿਰੋਧ ਚ ਆ। ਲੇਕਿਨ ਸਾਡਾ ਜਿਹੜਾ ਸਮਾਜ ਆ ਬੜਾ ਸ਼ਾਂਤੀ ਨਾਲ ਅੱਜ ਤੱਕ ਚੱਲਿਆ ਔਰ ਅਗਾਂਹ ਵੀ ਸ਼ਾਂਤੀ ਨਾਲ ਚੱਲੇਗਾ।
ਜੀ।
ਜੇ ਅੱਜ ਸਾਨੂੰ ਜਿੱਤ ਹੋਈ ਹੈ ਤਾਂ ਸ਼ਾਂਤੀਪੂਰਵਕ ਮਿਲੀ ਹੈ, ਨਾ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੀ ਗੁੰਡਾਗਰਦੀ ਵਿੱਚ ਲਈ।
ਕਿਹਦੇ ਵੱਲੋਂ ਐਲਾਨ ਕੀਤਾ ਗਿਆ ਜੀ ਭਾਰਤ ਬੰਦ ਜੀ?
ਸਾਡੇ ਅ, ਮਜਬੀ ਸਿੱਖ ਵਾਲਮੀਕ ਸਮਾਜ ਵੱਲੋਂ ਜੀ।
ਨਹੀਂ ਨਹੀਂ ਨਹੀਂ, ਬੰਦ
ਬੰਦ ਦਾ ਬੰਦ ਦਾ ਜੀ, ਜਿਹੜੇ ਅ, ਇਹਨਾਂ ਨੇ ਦੱਸਿਆ ਸੀਗਾ ਕਿ ਯੂਪੀ ਤੋਂ
ਬੰਦ ਦੀ।
ਵਿਰੋਧੀ ਧੜ ਹੈ ਸਾਡਾ, ਜਿਹੜੀ ਸਾਡੀ ਵਿਰੋਧੀ ਧੜ ਹੈ, ਚੰਦਰ ਸ਼ੇਖਰ ਜਿਹਨੂੰ ਅਸੀਂ ਕਹਿੰਦੇ ਜਿਤਾ ਕੇ ਭੇਜਿਆ, ਅੱਜ ਉਹੀ ਸਾਡੇ ਵਿਰੁੱਧ ਖੜਾ ਹੋ ਗਿਆ।
ਵਿਰੋਧੀ ਧਿਰ, ਜਿਹੜਾ ਵਿਰੋਧੀ ਧਿਰ ਹੈ।
ਇਹ ਉਹਨੂੰ ਨਹੀਂ ਚਾਹੀਦਾ। ਲੇਕਿਨ ਜਿਹੜੇ ਲੋਕ ਭਾਰਤ ਬੰਦ ਕਰਾਉਣ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦਿਆਂਗੇ। ਅਸੀਂ ਭਾਰਤ ਬੰਦ ਨਹੀਂ ਹੋਣ ਦਿਆਂਗੇ ਔਰ ਖਾਸ ਕਰਕੇ ਫਾਜ਼ਿਲਕਾ ਨਹੀਂ ਬੰਦ ਹੋਣ ਦਿਆਂਗੇ। ਜਿਹੜੇ ਸਾਡੇ ਵਿਰੋਧ 'ਚ ਆ ਰਹੇ ਆ, ਅਸੀਂ ਆਪਦੇ ਹੱਕ ਦੀ ਲੈ ਰਹੇ ਹਾਂ, ਕਿਸੇ ਦਾ ਹੱਕ ਖੋਹ ਨਹੀਂ ਰਹੇ। ਅਗਰ ਜੇ ਤੁਹਾਨੂੰ ਕਿਸੇ ਗੱਲ ਦੀ ਕੋਈ ਪੀੜ ਹੈ ਤਾਂ ਤੁਸੀਂ ਸਰਕਾਰ ਤੋਂ ਮੰਗ ਕਰੋ, ਨਾ ਕਿ ਸਾਡੇ ਵਿਰੋਧ 'ਚ ਖੜੇ ਹੋ।
ਮਜਬੀ ਸਿੱਖ ਵਾਲਮੀਕ ਸਮਾਜ ਜਿੰਦਾ।